ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਲ ਹੈਗਾ ਜੀ, ਧਾਰੀਵਾਲ ਦੇ ਬਿਲਕੁਲ ਜਿਹੜਾ ਨੇੜੇ ਹੈਗਾ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਗੁਰਦਾਸਪੁਰ ਲੱਗਦਾ ਜੀ। ਠੀਕ ਆ, ਤੇ ਬਾਕੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਨੀਮਲ ਜਿਹੜੇ ਹੈਗੇ, ਤੁਹਾਨੂੰ ਆਪਾਂ ਤਿੰਨ ਮੱਝਾਂ ਝੋਟੀਆਂ ਦਿਖਾਉਣੀਆਂ ਨੇ। ਠੀਕ ਆ, ਇੱਕ ਮਾਲੀ ਹੋਵੇਗਾ ਦੋਸਤੋ ਤੇ ਬਾਕੀ ਦੋ ਵਹਿੜਾਂ ਹੋਣਗੀਆਂ। ਠੀਕ ਆ, ਦੋ ਤੋਂ ਲੈ ਕੇ ਤਿੰਨ ਵਹਿੜਾਂ ਨਗ ਹੋਣਗੇ। ਬਾਕੀ ਪ੍ਰੋਪਰ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਜਿੰਨੇ ਵੀ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਉਹ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਜਿਹੜੇ ਵੀ ਭਾਅ ਪੜਤੇ ਵਾਲਾ ਪਸ਼ੂ ਤੁਹਾਨੂੰ ਪਸੰਦ ਆਵੇ, ਉਹ ਤੁਸੀਂ ਖਾਸ ਤੌਰ ਤੇ ਮਾਲਕਾਂ ਦੇ ਨਾਲ, ਓਨਰ ਦੇ ਨਾਲ ਗੱਲਬਾਤ ਕਰਕੇ ਸਾਈ ਬਿਆਨਾ ਜਿਹੜਾ ਦੋਸਤੋ ਕਰ ਸਕਦੇ ਜੀ। ਠੀਕ ਆ, ਅੱਜ 6 ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ। ਸਮਾਂ ਜਿਹੜਾ ਦੋਸਤੋ 3 ਵਜੇ ਦਾ ਜਿਹੜਾ ਹੈਗਾ, ਦੁਪਹਿਰ ਦਾ ਸਮਾਂ ਹੈਗਾ। ਠੀਕ ਆ, ਆਓ ਚੱਲਦੇ ਹਾਂ ਗੱਲਬਾਤ ਦੇ ਲਈ, ਪੁੱਛ ਲੈਂਦੇ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ?
ਠੀਕ ਠਾਕ ਵੀਰ ਜੀ।
ਠੀਕ ਹੈ, ਤੇ ਇੱਕ ਵੀਰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਜੀ ਹਰਪਾਲ ਸਿੰਘ ਬੱਲ।
ਹਾਂਜੀ।
ਹਾਂਜੀ।
ਹਰਪਾਲ ਵੀਰੇ, ਪਿੰਡ ਬੱਲ ਪੈ ਗਿਆ।
ਹਾਂਜੀ।
ਤੇ ਧਾਰੀਵਾਲ ਜਿਹੜਾ ਬਿਲਕੁਲ ਰੋਡ ਦੇ ਉੱਪਰ ਆ, ਧਾਰੀਵਾਲ ਸ਼ਹਿਰ ਦੀ ਕਿੰਨੀ ਕੁ ਦੂਰੀ ਇੱਥੋਂ?
ਧਾਰੀਵਾਲ ਸ਼ਹਿਰ ਤੋਂ 3 ਕਿਲੋਮੀਟਰ ਸਾਡਾ ਪਿੰਡ ਬੱਲ ਆ।
ਠੀਕ ਆ ਜੀ, ਨਾਲ ਲੱਗਦੇ ਪਿੰਡ ਹੋਰ ਵੀਰ ਕਿਹੜੇ ਆ?
ਹਾਂਜੀ। ਨਾਲ ਲੱਗਦੇ ਪਿੰਡ ਜਿੱਦਾਂ ਕੋਟ ਸੰਤੋਖੜਾ ਇਹ ਹੋ ਗਿਆ, ਕੰਗ ਡੜਵਾ ਹੋ ਗਿਆ, ਡੜਵਾ ਰੋਡ, ਮੇਨ ਡੜਵਾ ਰੋਡ ਵੱਜਦਾ, ਤੇ ਰਣੀਆਂ ਹੋ ਗਿਆ, ਕਲੇਰ ਕਲਾਂ ਹੋ ਗਿਆ ਖੁਰਦ ਇੱਦਾਂ।
ਹਾਂ ਹਾਂ ਜੀ, ਹਾਂ ਠੀਕ ਹੈ ਭਰਾ। ਤੇ ਗੁਰਦਾਸਪੁਰ ਵੀਰੇ ਕਿੰਨਾ ਕੁ ਦੂਰ ਇੱਥੋਂ ਆਪਣੇ ਪਿੰਡ ਤੋਂ?
ਇਹ ਤੋਂ ਕੋਈ 10-12 ਕਿਲੋਮੀਟਰ ਹੋਏਗਾ ਵੀਰ।
ਬਟਾਲੇ ਦੀ ਦੂਰੀ ਕਿੰਨੀ ਕੁ ਹੋ ਗਈ ਜੀ?
ਬਟਾਲੇ ਦੀ ਕੋਈ 20-22 ਕਿਲੋਮੀਟਰ।
20-22 ਕਿਲੋਮੀਟਰ ਦੀ ਆ।
ਹਾਂਜੀ।
ਤੇ ਪਸ਼ੂ ਜਿਹੜੇ ਆ ਦੋਸਤੋ, ਵੱਡੀਆਂ ਮੱਝਾਂ ਤੇ ਤਕਰੀਬਨ ਤੁਹਾਨੂੰ ਦੋ ਵਿਖਾਵਾਂਗੇ। ਇੱਕ ਝੋਟੀ ਜਿਹੜੀ ਹੈਗੀ ਉਹ ਵੀ ਤਾਜ਼ੀ ਸੂਈ ਆ। ਠੀਕ ਆ, ਬਿਲਕੁਲ ਜਿਹੜੀ ਤਾਜ਼ੀ ਸੂਈ ਆ। ਪਹਿਲੇ ਨੰਬਰ ਤੇ ਜੇਕਰ ਦੋਸਤੋ ਗੱਲ ਕਰੀਏ, ਵੱਡੀ ਝੋਟੀ ਆ, ਲੋਹੀ ਨਸਲ ਦੇ ਵਿੱਚ ਆ। ਠੀਕ ਆ, ਬਾਕੀ ਵੀਰ ਤੋਂ ਪੁੱਛਦੇ ਆ। ਹਰਪਾਲ ਵੀਰੇ, ਕੀ ਹਿਸਾਬ ਕਿਤਾਬ ਆ, ਝੋਟੀ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਦੂਜੇ ਸੂਏ ਝੋਟੀ ਹੈ ਵੀਰੇ, ਬਹੁਤ ਸੋਹਣੀ ਝੋਟੀ ਆ।
ਹਾਂਜੀ।
ਇਹ ਅੱਜ ਪੰਜਵਾਂ ਦਿਨ ਇਹਨੂੰ ਸੂਈ ਨੂੰ।
ਅੱਜ ਪੰਜਵਾਂ ਦਿਨ ਆ,
ਹਾਂਜੀ, ਤੇ ਕੋਈ 12 ਕੁ ਕਿਲੋ ਕਰੀਬ ਦੁੱਧ ਹੈ ਇਹਦੇ ਥੱਲੇ।
12 ਕਿਲੋ ਜਿਹੜਾ ਹਾਜ਼ਰ ਹੈ ਨਾ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ।
ਅੱਜ ਪੰਜਵਾਂ ਦਿਨ ਹੈ ਨਾ। ਮਗਰ ਬੱਚਾ ਵੀ ਰੱਖੀ ਆ ਗਏ ਤੇ ਮਗਰ ਕੱਟਾ।
ਮਗਰ ਬੱਚਾ ਕੱਟਾ ਹੈ ਵੀਰੇ। ਹਾਂਜੀ ਹਾਂਜੀ
ਇੱਕਦਮ ਜਿਹੜੀ ਦੋਸਤੋ ਹਾਥੀ ਵਰਗੀ ਮੱਝ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਕਿਉਂਕਿ ਵੀਰਾਂ ਦੇ ਧਿਆਨ ਦੇ ਵਿੱਚ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਲਾਜ਼ਮੀ।
ਹਾਂਜੀ।
ਹਾਂਜੀ, ਖੁੱਲ੍ਹ ਗਏ ਜੀ। ਬੜਾ ਲਾਜ਼ਮੀ ਜ਼ਰੂਰੀ ਆ ਵੀ ਘੱਟੋ ਘੱਟ ਪਤਾ ਲੱਗ ਜੇ ਵੀ ਕਿੱਡੀ ਕੁ ਕੱਦ ਕਾਠੀ ਦੀ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਫੁੱਲ ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਹੈ, ਜਿਹੜੀਆਂ ਆਪਾਂ ਵੱਡੀਆਂ ਮੱਝਾਂ ਦੇਖਦੇ ਹਾਂ। ਠੀਕ ਆ ਜੀ, ਪੂਰੇ ਐਕਸਲ ਸਾਈਜ਼ ਦੇ ਵਿੱਚ ਮੱਝ ਆ।
ਤੇ ਦੂਜਾ ਸੂਆ ਸੂਈ ਆ, ਝੋਟੀਆਂ 'ਚ ਵੀ ਗਿਣ ਸਕਦੇ ਹੋ ਤੁਸੀਂ, ਠੀਕ ਆ। ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਮੋਬਾਈਲ ਦੀ ਸਕਰੀਨ ਦੇ ਵਿੱਚ ਵੀ ਜਿਹੜੀ ਇਹ ਝੋਟੀ ਪੂਰੀ ਨਹੀਂ ਆਉਂਦੀ ਗੀ, ਐਡਾ ਕੱਦ ਕਾਠ ਆ ਮਾਲਕ ਵੱਲੋਂ ਬਖਸ਼ਿਆ ਹੋਇਆ ਇਹਨੂੰ। ਤੇ ਤਾਜ਼ੀ ਸੂਈ ਆ, 5 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਸ਼ੌਂਕੀ ਵੀਰ ਜ਼ਰੂਰ ਇਹਨੂੰ ਹੱਥ ਪਾਉਣਗੇ, ਕਿਉਂਕਿ ਬਹੁਤੇ ਵੀਰਾਂ ਦੀ ਜਿਹੜੀ ਆ ਅੱਖ ਹੁੰਦੀ ਆ, ਧਿਆਨ ਹੁੰਦਾ ਵੀ ਇਹੋ ਜਿਹਾ ਪਸ਼ੂ ਕਿਤੇ ਨਿਕਲੇ ਤੇ ਜ਼ਰੂਰ ਖਰੀਦੀਏ, ਠੀਕ ਆ। ਹਵਾਨੇ ਵੱਲੋਂ ਵੀ ਜਿਹੜੇ ਦੋਸਤੋ ਕਮਾਲਾਂ ਕਰੀ ਬੈਠੀ ਆ। ਬਾਕੀ ਹੁਣ 12 ਕਿਲੋ ਦੀ ਜਿਹੜੀ ਨੈਟ ਚੁਆਈ ਆ ਇਸ ਝੋਟੀ ਤੇ ਲੱਗੀ ਆ, ਲੋਹੀ ਨਸਲ ਦੇ ਵਿੱਚ ਆ। ਬੇਸ਼ੱਕ ਲੋਹੀ ਨਸਲ ਜਿਹੜੀ ਦੋਸਤੋ ਘੱਟ ਨਿਕਲਦੀ ਆ ਤੇ ਡਿਮਾਂਡ ਜਿਹੜੀ ਜ਼ਿਆਦਾ ਹੁੰਦੀ ਆ। ਵੇਖੋ, ਕਰੋ ਚੈੱਕ। ਹਾਈਟ ਕੱਦ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਆ, ਠੀਕ ਆ। ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਵੱਡੇ ਕੱਦ ਕਾਠ ਦੇ ਵਿੱਚ ਜਦੋਂ ਆਪਾਂ ਕਹਿ ਦਈਦੀ ਹੈ ਚੀਜ਼ ਤਾਂ ਬਹੁਤ ਵੱਡੇ ਕੱਦ ਵਿੱਚ ਹੁੰਦੀ ਹੈ ਤਕਰੀਬਨ। ਇਕੱਲੇ ਕੱਦ ਤੇ ਨਹੀਂ, ਮਤਲਬ ਕਿ ਇੱਕ ਮਿਲਕਿੰਗ ਵਾਲੀ ਮੱਝ ਵੀ ਹੈਗੀ ਨਾਲ ਦੀ ਨਾਲ, ਠੀਕ ਆ। ਬਾਕੀ ਆ ਪਿੱਠ ਪੁੱਠਾ ਵੇਖੋ ਤੁਸੀਂ, ਬਿਲਕੁਲ ਥੱਬਿਆਂ ਦੇ ਥੱਬੇ ਆ, ਚੜਾਈ ਪੂਰੀ ਹੈਗੀ ਆ, ਵੇਲ ਦੀ ਵੀ ਲੰਬਾਈ ਪੂਰੀ ਆ, ਚੜਾਈ ਵੀ ਪੂਰੀ ਆ, ਬਾਕੀ ਉਚਾਈ ਵੀ ਪੂਰੀ ਆ ਤੇ ਸ਼ਕੀਨੀ ਵੀ ਪੂਰੀ ਆ। ਵੀ ਸਿੰਗੀ ਸੁੰਗੀ ਵੇਖੋਗੇ ਝੋਟੀ ਜੋ ਵੀ ਬੜੀ ਕਮਾਲ ਦੀ ਹੈ, ਠੀਕ ਆ। ਆ ਬੈਕ ਸਾਈਡ ਤੋਂ ਤੁਸੀਂ ਹਵਾਨਾ ਵੇਖੋ ਜੀ, ਆ ਕਰੋ ਚੈੱਕ, ਠੀਕ ਆ। ਬਿਲਕੁਲ ਕੁਆਲਿਟੀ ਆ ਚੀਜ਼ ਵਿੱਚ। ਤੇ ਹਰਪਾਲ ਭਾਈ, ਇੱਕ ਡਿਮਾਂਡ ਆ ਵੀਰੇ, ਡਿਮਾਂਡ ਕਿੰਨੀ ਕੁ ਆ
ਡਿਮਾਂਡ ਵੀਰੇ ਭਾਵੇਂ 1.60 ਕਰਾ ਲਓ, ਭਾਵੇਂ 1.5 ਕਰਾ ਲਓ, ਤੇ 1.35 ਦੀ ਦੇਵਾਂਗੇ।
ਜੀ? 1.35 ਦੀ ਜਿਹੜੀ ਹਾਂ ਨਾਲ ਹੀ ਗੱਲ ਹੈ।
ਹਾਂਜੀ ਹਾਂ ਨਾ।
100 ਦੇ 'ਚ ਵੀ ਘਰ ਆਇਆ ਦਾ ਮਾਣ ਤਾਣ ਹੋ ਜਾਊਗਾ ਜਿੰਨਾ ਥੋੜ੍ਹਾ ਬਹੁਤਾ, ਠੀਕ ਆ।
ਹੋ ਜਾਊਗਾ ਵੀਰੇ, ਹੋ ਜਾਊਗਾ।
ਤੇ ਕਿੰਨੀ ਕੁ ਸੰਭਾਵਨਾ ਹੈਗੀ, ਵਪਾਰ ਦਾ ਕੰਮ ਆ ਵੀਰ, ਵੀ ਕਿੰਨਾ ਕੁ ਵੈਸੇ ਮਿਲਕ ਹੁਣ ਤਾਂ ਚਲੋ 12 ਕਿਲੋ ਤੁਸੀਂ ਚੁਆ ਕੇ ਦੇਣੇ ਦੇਣਾ।
ਵੀਰੇ ਬੜੇ ਡੰਗਰ ਵੇਚੇ ਆ, ਲਿਆ ਲਿਆ ਸਾਡੇ ਤਜਰਬੇ ਨਾਲ ਬਹੁਤਾ ਨਹੀਂ ਤੇ 16-17 ਕਿਲੋ ਦੁੱਧ ਚਵਾਏਗੀ।
ਜਿੱਡੀ ਮੈਂਹ ਹੈਗੀ ਆ, ਜਿੱਡੀ ਮੈਂਹ ਹੈਗੀ ਆ ਵੀ ਇਹਨੂੰ ਕਰਨਾ ਚਾਹੀਦਾ ਵੈਸੇ ਆਪਾਂ, ਠੀਕ ਆ।
ਹਾਂਜੀ ਹਾਂਜੀ, ਕਰਨਾ ਚਾਹੀਦਾ, ਕਰਨਾ ਚਾਹੀਦਾ, ਅੱਗੇ ਅਗਲੇ ਦੀ ਕਿਸਮਤ।
ਬਿਲਕੁਲ ਜੀ, ਅੱਗੇ ਬਾਕੀ ਕਿਸੇ ਦੀ ਸੇਵਾ ਵੀਰੇ, ਠੀਕ ਆ।
ਹਾਂਜੀ ਹਾਂਜੀ,
ਜੇ ਉਹ ਕਿਸੇ ਨੇ ਵੀਰ ਨੇ ਪੈਸੇ ਲਾਉਣੇ ਆ ਤੇ ਸੇਵਾ ਕਰਕੇ ਵੀ, ਸੇਵਾ ਵੀ ਉਹਨੂੰ ਉੱਪਰ ਰਹਿਣਾ ਪਊਗਾ,
ਹਾਂ ਹਾਂ, ਬਿਲਕੁਲ ਬਿਲਕੁਲ। ਬਾਕੀ ਥਣਾਂ ਦੀ ਇਹ ਇੱਕਦਮ ਗੋਡਾ ਚਵਾਈ, ਮੋਟੀ ਤਾਰ ਬਿਲਕੁਲ, ਕੋਈ ਭੂਰ ਛੱਟਾ ਨਹੀਂ।
ਠੀਕ ਹੈ। ਮੋਟੀ ਧਾਰ ਬਿਲਕੁਲ ਜੀ। ਜੀ
ਬਾਕੀ ਦੁੱਧ ਦੀ ਗਾਰੰਟੀ ਕੋਈ ਨਹੀਂ, ਇੱਥੇ ਆਣ ਕੇ ਭਾਵੇਂ ਚਾਰ ਡੰਗ ਕੋਈ ਚਵਾਏ, ਕਿਸੇ ਦੇ ਘਰ ਦੀ ਗਾਰੰਟੀ ਕੋਈ ਨਹੀਂ, ਅਗਲੇ ਦੀ ਸੇਵਾ ਦਾ ਦੁੱਧ।
ਜੀ ਜੀ ਜੀ, ਸਹੀ ਆ।
ਹਾਂਜੀ,
ਤੇ ਇਸ ਤੋਂ ਬਾਅਦ ਦੋਸਤੋ ਜਿਹੜੀ ਇੱਕ ਤੁਹਾਨੂੰ ਹੋਰ ਝੋਟੀ ਦਿਖਾਉਣੀ ਆ, ਬਿਲਕੁਲ ਜਿਹੜੀਆਂ ਦੋਸਤੋ ਆ ਕਰੋ ਬਿਲਕੁਲ ਟੱਚ ਕਰਦੀਆਂ ਹੈਗੀਆਂ, ਸਮਾਨ ਨੂੰ ਟੱਚ ਕਰਦੀਆਂ ਕਵਾਂਗੇ, ਕਿਉਂਕਿ ਵੱਡੀਆਂ ਝੋਟੀਆਂ ਨੇ। ਪਹਿਲੇ ਨੰਬਰ ਵਾਲੀ ਵਿਖਾਈ ਤੁਹਾਨੂੰ ਜਿਹੜੀ, ਉਹ ਵੀ ਵਿਕਾਊ ਆ, ਵਿਕਾਊ ਇਹ ਵੀ ਹੈਗੀ ਆ। ਇਹ ਤੋਕੜ ਗੱਭਣ ਨਾ ਵੀਰ?
ਇਹ ਤੋਕੜ ਗੱਭਣ ਆ, ਪਹਿਲੇ ਸੂਏ ਸੂਈ ਆ, ਅੱਗੇ ਦੂਜੇ ਸੂਏ ਗੱਭਣ ਵਾ।
ਦੂਜੇ ਸੂਬੇ ਲਈ ਗੱਭਣ ਆ।
ਹਾਂਜੀ,
ਤੇ ਕਿੰਨਾ ਕੁ ਟਾਈਮ ਦੀ ਜਿਹੜੀ ਗੱਭਣ ਹੈ ਅੱਗੇ?
ਇਹ 3 3.25 ਮਹੀਨੇ ਦੀ ਗੱਭਣ, ਚੈੱਕ ਪਾਸ ਬਿਲਕੁਲ, ਚੈੱਕ ਕਰਾ ਕੇ ਗਾਰੰਟੀ।
ਚੈੱਕ ਪਾਸ ਆ ਜੀ, ਠੀਕ ਆ। ਤੇ ਹੁਣ ਮਤਲਬ ਦੁੱਧ ਕਿੰਨਾ ਹੈ ਤੇਰੇ?
ਹੁਣ ਇਹਦੇ ਥੱਲੇ ਕੋਈ 11 ਕੁ ਲੀਟਰ ਦੁੱਧ ਹੈਗਾ।
11 ਕੁ ਲੀਟਰ ਆ ਜੀ, ਠੀਕ ਆ।
ਹਾਂਜੀ, ਠੰਡੇ ਵਾਲਾ ਬਿਲਕੁਲ।
11 ਕੁ ਲੀਟਰ ਦੁੱਧ ਆ, ਠੀਕ ਆ। ਤੇ ਖੋਲੀਏ ਭਾਜੀ ਇਹਨੂੰ ਵੀ।
ਘੱਟੋ ਘੱਟ ਸੂਆ ਵੀਰ ਹਰਪਾਲ ਨੂੰ ਕਿੰਨਾ ਕੁ ਹੋ ਗਿਆ ਹੋਊਗਾ? ਵੱਡਾ ਸੂਆ ਕਿੰਨਾ ਕੁ ਉੱਚਾ ਹੈ?
ਕੋਈ 4 4.5 ਮਹੀਨੇ।
4.5 ਕੁ ਮਹੀਨੇ।
ਹਾਂ, ਲੰਬਾ ਸਮਾਂ ਦੁੱਧ ਦੇਗੀ।
ਠੀਕ ਆ, 4.5 ਮਹੀਨੇ ਦਾ ਜਿਹੜਾ ਦੋਸਤੋ ਸੂਆ ਹੈ, ਅੱਗੇ ਦੂਜੇ ਸੂਏ ਲਈ ਗੱਭਣ ਆ। ਸਿੰਗੀ ਸੁੰਗੀ ਵੇਖੋ ਤੁਸੀਂ, ਬਿਲਕੁਲ ਜਿਹੜੀ ਆ ਨਾਲ ਜੇ ਲੱਗੀ ਹੈ, ਠੀਕ ਆ। ਆ ਕਰੋ ਚੈੱਕ ਤੇ ਪਿੱਠ ਪੁੱਠਾ ਵੇਖੋ ਤੁਸੀਂ। ਝੋਟੀ ਜਿਹੜੀ ਆ ਦੋਸਤੋ ਬੜੇ ਸ਼ੌਂਕ ਨਾਲ ਵੀਰ ਹੋਣਾ ਪਾਲੀ ਏ। ਇਹ ਝੋਟੀ ਹੈ ਆਪਣੇ ਘਰ ਦੀ ਸੀ ਨਾ?
ਹਾਂਜੀ, ਘਰ ਦੀ।
ਇਹ ਘਰ ਦੀ ਪਾਲੀ ਹੋਈ ਹੈ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਠੀਕ ਆ। ਆਪ ਕਿਹੜੇ ਕਿਹਦੇ ਬਾਪ ਵੱਲੋਂ ਆ? ਅਰਜਨ ਦੀ।
ਅਰਜਨ ਦੀ ਹੈ।
ਅੱਛਾ ਜੀ, ਅਰਜਨ ਦੀ ਜਿਹੜੀ ਦੋਸਤੋ ਇਹ ਬੱਚੀ ਆ, ਠੀਕ ਆ। ਤੇ ਝੋਟੀ ਹੁਸਨ ਬਹੁਤ ਜ਼ਿਆਦਾ ਹੈਗਾ ਝੋਟੀ 'ਚ। ਤੇ ਆਹ ਵੇਖੋ ਪਿੱਠ ਪੁੱਠਾ ਵੇਖੋ ਤੁਸੀਂ। ਬਹੁਤ ਘੱਟ ਮੱਝਾਂ ਜਿਹੜੀਆਂ ਦੋਸਤੋ ਰੀਅਰ ਕੇਸ ਹੁੰਦੇ ਆ, ਇਹੋ ਜਿਹੀਆਂ ਮੱਝਾਂ ਜਿਹੜੀਆਂ ਇਹੋ ਜਿਹੀਆਂ ਝੋਟੀਆਂ ਨਿਕਲਦੀਆਂ ਹੋਣ ਜਾਂ ਐਡੇ ਕੱਦ ਕਾਠ ਜਿਹੜੀਆਂ ਦੋਸਤੋ ਪਹੁੰਚਦੀਆਂ ਹੋਣ। ਆਹ ਕਰੋ ਚੈੱਕ, ਆਹ ਸਿੰਗੀ ਸੁੰਗੀ ਵੇਖੋ, ਠੀਕ ਆ। ਛੋਟਾ ਜਿਹਾ ਸਿੰਗ ਆ ਬਿਲਕੁਲ। ਓਵਰਆਲ ਜਿਹੜੀ ਆ ਦੋਸਤੋ ਬਲੈਕ ਹੀ ਸਮਝੋ ਤੁਸੀਂ, ਇੱਕ ਮਾਲੀਆਂ ਦਾ ਭੁਲੇਖਾ ਪਾਊਗੀ ਜਦੋਂ ਤੁਸੀਂ ਘਰ ਵਿਜ਼ਿਟ ਕੀਤੀ। ਹੁਣ 11 ਕਿਲੋ ਜਿਹੜਾ ਮੌਕੇ ਦਾ ਦੁੱਧ ਰੈਡੀ ਆ, ਠੀਕ ਆ। ਤੇ ਗੱਭਣ ਜਿਹੜੀ ਹੈਗੀ ਆ 3 3.25 ਮਹੀਨੇ ਜਿਹੜੀ ਚੈੱਕ ਪਾਸ ਆ, ਠੀਕ ਆ।
ਹਾਂਜੀ, ਵਧੀਆ ਵਧੀਆ। ਚਲੋ ਕੋਈ ਗੱਲ।
ਠੀਕ ਆ, ਕਰੋ ਚੈੱਕ ਜੀ। ਅੱਛਾ ਹਰਪਾਲ ਭਾਈ।
ਬਾਕੀ ਸੱਜਣ ਨੇ ਕੋਈ 16 17 ਕਿੱਲੇ ਦੁੱਧ ਚਵਾਇਆ ਹੈ।
ਅੱਛਾ ਜੀ।
ਹਾਂਜੀ ਹਾਂਜੀ, ਦੋਂਦੀ ਸੂਈ
ਹੁਣ ਮਤਲਬ ਕਿ ਥੋੜਾ ਜਿਹਾ ਹੁਣ ਮਾਈਨਸ ਹੋਇਆ ਕਿਉਂਕਿ 3 ਤੋਂ 3.5, 3 4 ਕੁ ਮਹੀਨੇ ਦਾ ਸੂਆ ਹੋ ਗਿਆ ਸੀ ਹਨਾ, 4 ਕੁ ਮਹੀਨੇ ਦਾ ਸੂਆ ਹੋ ਗਿਆ।
4 ਕੁ ਮਹੀਨੇ। ਹਾਂਜੀ, 4 4.5 ਮਹੀਨੇ।
ਹੁਣ 11 11 ਕਿਤੇ ਚੱਲਣ ਡਈ ਸਹੀ?
ਹਾਂਜੀ ਹਾਂਜੀ, 11 ਤੋਂ ਵੱਧ ਹੀ ਹੋਏਗਾ, 11 ਕੰਡੇ ਵਾਲਾ 11।
ਠੀਕ ਹੈ, 11 ਤੋਂ ਦੋਸਤੋ ਵੱਧ ਹੋਵੇਗਾ ਵੀਰਾਂ ਦਾ, ਬਾਕੀ ਤੁਸੀਂ 11 ਮੰਨ ਕੇ ਘਰੋਂ ਲੈ ਕੇ ਜਾ ਸਕਦੇ ਹੋ।
ਹਾਂਜੀ,
ਗੱਭਣ ਹੈਗੀ, ਚੈੱਕ ਪਾਸ ਆ। ਤੇ ਹਰਪਾਲ ਭਾਈ ਮੁੱਲ ਦਾ ਕਿਵੇਂ ਕਰਨਾ ਇਹਦਾ?
ਮੁੱਲ ਵੀਰੇ ਦਾ ਫੋਨ ਤੇ ਕੱਢ।
ਫੋਨ ਤੇ ਕਰੋਗੇ? ਕਈ ਵਾਰ ਹੁੰਦਾ ਵੀ ਹੋ ਸਕਦਾ ਵੀ ਕੋਈ ਉਹਨੇ ਪੈਸੇ ਨਾ ਭਰੇ ਤੇ ਆਪਾਂ ਮੁੱਲ ਨਹੀਂ ਮੂੰਹੋਂ ਕੱਢਣਾ ਚਾਹੁੰਦੇ, ਇਹੋ ਮਤਲਬ ਤੁਹਾਡਾ ਵੀ ਜੇਕਰ ਕੋਈ ਸ਼ੌਕੀਨ ਵੀਰ ਆਉਂਦਾ ਤੇ ਜਿਹਨੇ ਲੈ ਕੇ ਜਾਣੀ ਜਾਣੀ ਹੋਈ 100% ਉਹ ਗੱਲ ਕਰ ਲਊ।
ਹਾਂਜੀ ਹਾਂਜੀ, ਹਾਂ, ਇਹ ਤੇ ਵੀਰੇ ਥੋੜੇ ਨਾ ਪਸ਼ੂ ਜ਼ਿਆਦਾ ਹੋਣ ਕਾਰਨ ਇਹ ਸੇਲ ਕਰਨ ਡਿਆ, ਨਹੀਂ ਤੇ ਸੇਲ ਕਰਨ ਨੂੰ ਨਹੀਂ ਦਿਲ ਕਰਦਾ ਇਹਦਾ। ਹਾਂ,
ਬਿਲਕੁਲ ਬਿਲਕੁਲ। ਤੇ ਭਰਾ ਭਰੂ ਥਣਾਂ ਦਾ ਫਿਰ ਓਕੇ ਰਿਪੋਰਟ ਬਿਲਕੁਲ ਠੀਕ ਆ।
ਮੈਂ ਕਿਹਾ ਇਹ ਇੱਕਦਮ ਓਕੇ ਆ।
ਬਾਕੀ ਝੋਟੀ ਆ ਦੋਸਤੋ, ਕੋਈ ਕਹਿਣ ਦੀ ਜਾਂ ਕੋਈ ਜ਼ਿਆਦੀਆਂ ਆਪਾਂ ਸਿਫਤਾਂ ਕਰੀਏ ਤੇ ਜਿਹੜੀ ਆ ਉਹ ਜ਼ਿਆਦੀ ਨਹੀਂ ਹੈਗੀ, ਜ਼ਿਆਦੀ ਸੋਹਣੀ ਨਹੀਂ ਲੱਗੂਗੀ।
ਕੋਈ ਪੂ।
ਜੋ ਹੈਗੀ ਹੈ ਚੀਜ਼ ਉਹ ਆਪ ਦੱਸਦੀ ਪਈ ਆ, ਠੀਕ ਆ। ਅਰਜਨ ਦੀ ਜਿਹੜੀ ਬੱਚੀ ਆ। ਤੇ ਆ ਕਰੋ ਚੈੱਕ ਜੀ, ਥਣ ਥੁਣ ਦੀ ਕੁਆਲਿਟੀ ਵੇਖੋ, ਠੀਕ ਆ। ਹੁਣ ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, 3 ਕੁ ਵਜੇ ਦਾ ਜਿਹੜਾ ਟਾਈਮ ਹੈਗਾ ਸ਼ਾਮ ਨੂੰ ਦੋਸਤੋ। ਅਜੇ ਫਿਰ ਵੀ ਚੁਆਈ ਦੇ ਵਿੱਚ ਕੋਈ 6 ਤੋਂ 6 ਕੋਈ ਜਾਂ 7 ਤੋਂ 7 ਚੁਆਈ ਹੁੰਦੀ ਹੈ ਤੇ ਚੁਆਈ ਦੇ ਵਿੱਚ ਅਜੇ ਸਮਾਂ ਬਾਕੀ ਹੈ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਚੰਗੀ ਝੋਟੀ ਆ, ਫੋਨ ਮੁੱਲ ਜਿਹੜਾ ਫੋਨ ਤੇ ਹੋਊਗਾ ਖਾਸ ਤੌਰ ਤੇ। ਇਸ ਤੋਂ ਜਿਹੜੀ ਨੈਕਸਟ ਝੋਟੀ ਆਪਾਂ ਦਿਖਾਉਣੀ ਹੈ, ਇਹ ਵੀ ਸੂਈ ਆ। ਸੂਆ ਵੀਰ ਪਾਲੇ ਕਿੰਨਵਾਂ ਸੂਈ ਆ ਵੀਰ?
ਇਹ ਬਾਈ ਪਹਿਲੇ ਸੂਏ ਸੂਈ ਆ।
ਪਹਿਲਣ ਆ।
ਹਾਂਜੀ।
ਹਾਂਜੀ।
ਤੇ ਸੂਈ ਨੂੰ ਅੱਜ ਕੋਈ ਪੰਜਵਾਂ ਦਿਨ ਹੈ ਵਾ ਤੇ ਦੁੱਧ ਹੈ ਜਿੱਥੇ 9-10 ਲੀਟਰ।
ਠੀਕ ਹੈ ਜੀ।
ਹਾਂਜੀ।
9-10 ਲੀਟਰ ਜਿਹੜਾ ਦੋਸਤੋ ਦੁੱਧ ਜਿਹੜਾ ਹਾਜ਼ਰ ਆ ਮੌਕੇ ਤੇ, ਬੱਚੇ ਸਮੇਤ ਆ।
ਬੱਚੇ ਦਾ ਪਾ ਕੇ। ਹਾਂਜੀ।
ਠੀਕ, ਬੱਚਾ ਵੀਰ ਪਾਲੇ ਦੇ ਥੱਲੇ ਕੀ ਆ?
ਇਹਦੇ ਮਗਰ ਕੱਟਾ ਜੀ।
ਕੱਟਾ।
ਹਾਂਜੀ।
ਇਹਦੇ ਨੀਚੇ ਵੀ ਜਿਹੜਾ ਕੱਟਾ ਹੈ, ਸਿੰਗੀ ਸੁੰਗੀ ਇਹਨੂੰ ਵੀ ਪੂਰੀ ਸ਼ੌਕੀਨੀ ਵੇਖੋ। ਆਹ ਵੇਖੋ, ਬਿਲਕੁਲ ਛੋਟਾ ਜਿਹਾ ਰਿੰਗ ਸਿੰਗ ਆ। ਠੀਕ ਹੈ। ਤੇ ਦਿਨ ਇਹਨੂੰ ਵੀ ਕੋਈ ਉੱਥੇ ਕੋਈ ਆ 5 ਕੁ ਦਿਨ ਜਾਂ ਇਕੱਠੀਆਂ ਸੂਈਆਂ।
ਹਾਂਜੀ ਹਾਂਜੀ, ਇਕੱਠੀਆਂ ਸੂਈਆਂ ਬਾਈ। ਹਾਂਜੀ।
ਜਿਹੜੀ ਪਰਲੀ ਲੋਹੀ ਨਸਲ ਦੀ ਵਿਖਾਈ ਹੈ ਦੋਸਤੋ ਪਹਿਲੇ ਨੰਬਰ ਤੇ, ਤੇ ਜਿਹੜੀ ਆ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਿਹਾ ਝੋਟੀ, ਇਕੱਠੀਆਂ ਸੂਈਆਂ ਨੇ। ਬੱਚੇ ਪ੍ਰੋਪਰ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦੇਣਾ, ਕਿਉਂਕਿ ਫਿਰ ਸਮਝ ਆ ਜੂ ਤੁਹਾਨੂੰ ਚੀਜ਼। ਆਹ ਜਿਹੜੀ ਹੁਣ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਹਾਂ ਝੋਟੀ, ਠੀਕ ਆ, ਪਹਿਲਣ, ਉਹਦੇ ਮਗਰ ਇਹ ਕੱਟਾ ਹੈਗਾ, ਠੀਕ ਆ। ਤੇ ਜਿਹੜੀ ਪਹਿਲੀ ਲੋਹੀ ਦੀ ਦਿਖਾਈ ਸੀਗੀ, ਉਹਦੇ ਮਗਰ ਜਿਹੜਾ ਦੋਸਤੋ ਇਹ ਵੀ ਕੱਟਾ ਹੈਗਾ, ਠੀਕ ਆ, ਜ਼ਰੂਰ ਚੈੱਕ ਕਰ ਲਓ, ਠੀਕ ਆ। ਤੇ ਖੁੱਲ੍ਹ ਕੇ ਵੀਰ ਆਓ ਜੀ, ਆਹ ਕਰੋ ਚੈੱਕ।
ਬਹੁਤ ਸੋਹਣੀ ਝੋਟੀ ਹੈ।
ਝੋਟੀ ਚੰਗੀ ਆ ਦੋਸਤੋ, ਵਾਧੇ ਬੰਦੀ ਹੈਗੀ ਆ ਵੀ ਤਕਰੀਬਨ ਪਹਿਲਾ ਸੂਆ ਫਸਟ ਟਾਈਮਰ ਸੂਈ ਆ, ਠੀਕ ਆ। ਤੇ ਸਿੰਗੀ ਸੁੰਗੀ ਵੀ ਸਹੀ ਹੈਗੀ ਆ। ਹਾਈਟ ਜਿਹੜੀ ਹੈਗੀ ਆ, ਪਰਲੀਆਂ ਮੱਝਾਂ ਜਿਹੜੀਆਂ ਪਹਿਲਾਂ ਦਿਖਾਈਆਂ ਨੇ, ਹਾਈਟ ਉਹਨਾਂ ਨਾਲੋਂ ਤਾਂ ਜੇ ਕੰਪੇਅਰ ਕਰੀਏ ਤਾਂ ਚਲੋ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਬਾਕੀ ਝੋਟੀ ਪੂਰੀ ਹੈਗੀ ਆ, ਗੁਲਾਈ ਦੇ ਵਿੱਚ ਪੂਰੀ ਆ, ਰਾਜੀ ਪੂਰੀ ਆ, ਵਜਨ ਵਾਲੀ ਆ, ਠੀਕ ਆ। ਥਣ ਤੁਹਾਨੂੰ ਵੀ ਬਿਲਕੁਲ ਜਿਹੜਾ ਇਹਨੂੰ ਮੁੱਠੀ ਵਾਲਾ। ਹਾਂਜੀ, ਘੁਮਾ ਲਈਏ ਜੀ। ਹਾਂਜੀ,
ਥਾਲੇ ਵੀ ਜੀ ਬਹੁਤ ਸਾਫ ਆ, ਇਹ ਮਾੜੀਆਂ ਮੋਟੀਆਂ ਭਲਾਵਾਂ ਵੀਰੇ।
ਬਿਲਕੁਲ ਬਿਲਕੁਲ, ਸਫਾਈ ਪੂਰੀ ਹੈ ਦੋਸਤੋ।
ਹਾਂਜੀ।
ਝੋਟੀ ਜਿੰਨੀ ਉੱਪਰੋਂ ਸਾਫ਼ ਆ, ਥਣ ਲੇਵੇ ਦੀ ਵੀ ਉਨੀ ਸਫਾਈ ਹੈਗੀ ਆ। ਬੇਸ਼ੱਕ ਤੁਸੀਂ ਵੀਡੀਓ ਤੇ ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ ਪੱਧਰ ਜਿਹੜਾ ਚੌਰਸ ਥਣ ਲੇਵਾ ਤੇ ਐਨ ਬਿਲਕੁਲ ਜਿਹੜਾ ਮੁੱਠੀ ਦਾ ਥਣ ਆ। ਤੇ ਵੀਰ ਹਰਪਾਲ, ਕੀ ਇਹਦਾ ਮੁੱਲ, ਕੀ ਡਿਮਾਂਡ ਕਰਤਾ ਫਿਰ?
ਮੁੱਲ ਬਾਈ ਜਿੰਨਾ ਮਰਜ਼ੀ ਕਰਾ ਲਓ, 85 ਦੀ ਦੇ ਦਾਂ।
85 ਦੀ ਦੇ ਦਾਂਗੇ, ਠੀਕ ਆ।
ਹਾਂ ਬਾਈ।
ਅੱਗੇ ਆਪਾਂ ਗੱਲ ਕਰਦੇ ਪਏ ਸੀ, ਤੁਸੀਂ ਇਹਦੇ ਮੁੱਲ ਭਾਵੇਂ ਵੀਰ 90 ਕਰ ਲਈਏ, 92 ਕਰ ਲਈਏ, ਵੀ 85 ਦੀ ਹਾਂ ਨਾਲ ਹੀ ਗੱਲ ਹੈ ਨਾ।
ਹਾਂ ਹਾਂ ਬਸ। ਹਾਂ ਹਾਂ।
ਬਾਕੀ 85 ਚੋਂ ਕੋਈ ਨਹੀਂ, ਆਪਣੇ ਭੈਣ ਭਰਾ ਕੋਈ ਆਏ ਵੀਡੀਓ ਵੇਖ ਕੇ ਤੇ 85 ਦੇ ਵਿੱਚੋਂ ਜਿੰਨਾ ਵੀ ਹੋਏ ਮਾਨਤਨ ਕਰ ਦਿਓ।
ਹਾਂ, ਕੋਈ ਗੱਲ ਨੀ, ਜਿੰਨਾ ਵੀ ਹੋਏਗਾ ਵੀਰੇ ਮਾਣ ਤਾਨ ਕਰਾਂਗੇ।
ਹਾਂ, ਜ਼ਰੂਰ ਕਰਨਾ ਜੀ। ਤੇ ਇਸ ਤੋਂ ਬਾਅਦ ਅਗਲੀ ਜਿਹੜਾ ਪਸ਼ੂ ਹੈਗਾ ਦੋਸਤੋ, ਅਗਲਾ ਆਪਾਂ ਮੇਲ ਕਾਫ ਆ, ਕੱਟਾ ਤੁਹਾਨੂੰ ਦਿਖਾਉਣਾ। ਕੱਟਾ ਵੀ ਤਕਰੀਬਨ ਘਰ ਜਿਹੜਾ ਇਹ ਦੋਸਤੋ ਘਰ ਦਾ ਜੰਮਿਆ ਪਲਿਆ। ਤੇ ਵੀਰ ਇਹਦੀ ਉਮਰ ਕਿੰਨੀ ਕੁ ਹੈ?
ਇਹਦੀ ਵੀਰੇ 17 ਮੰਥ ਉਮਰ ਆ।
17 ਮਹੀਨੇ ਦਾ।
ਹਾਂਜੀ ਹਾਂਜੀ।
ਹਾਂਜੀ।
ਤੇ ਚੰਗੇ ਦੁੱਧ ਰਿਕਾਰਡ ਦਾ, ਮਾਂ ਦਾ ਬਹੁਤ ਦੁੱਧ ਰਿਕਾਰਡ ਵਧੀਆ।
ਮਦਰ ਇਸ ਦੀ ਆਪਣੇ ਕੋਲ ਹੀ ਸੇਲ ਕਰਦੀ?
ਹਾਂਜੀ ਹਾਂਜੀ, ਆਪਣੇ ਕੋਲ ਹੀ।
ਆਪਣੇ ਕੋਲ ਹੀ। ਕਿੰਨਾ ਕੁ ਮਦਰ ਦਾ ਹੈਗਾ ਮਿਲਕ ਇਹਦੀ ਦਾ ਜੀ?
ਮਤਲਬ ਦਾ ਵੀਰੇ 20-21 ਲੀਟਰ ਦੁੱਧ ਚੋਇਆ ਹੈ ਆਪਾਂ ਘਰ 'ਚ।
ਠੀਕ ਹੈ ਜੀ।
20-21 ਲੀਟਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਵਾਲਾ ਦੋਸਤੋ ਇਹ ਬੱਚਾ ਹੈਗਾ, ਠੀਕ ਆ। ਤੇ 17 ਕੁ ਮੰਥ ਦੇ ਜਿਹੜੇ ਨੇੜੇ ਤੇੜੇ ਏਜ ਆ। ਕੱਦ ਕਾਠੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਵੱਡੇ ਕੱਦ ਕਾਠ ਦੇ ਵਿੱਚ ਆ। ਉਮਰ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤੇ ਚੰਗਾ ਸੋਹਣਾ ਕੱਦ ਕਾਠ ਆ। ਹੁਣ ਆ ਬੈਕ ਸਾਈਡ ਤੋਂ ਜਿਹੜਾ ਟੈਸਟੀਕਲ ਤੋਂ ਤੁਸੀਂ ਜ਼ਰੂਰ ਇੱਕ ਵਾਰੀ ਵੇਖ ਸਕਦੇ ਹੋ।
ਠੰਡਾ ਹੈ ਵੀਰੇ ਬੱਚਾ ਛੋਟਾ।
ਹਾਂ, ਸਿੰਗੀ ਸੁੰਗੀ ਪੂਰੀ ਗੋਲ ਕਰ ਗਿਆ।
ਹਾਂਜੀ।
ਆ ਕਰੋ ਚੈੱਕ। ਠੀਕ ਆ। ਤੇ ਹਰਪਾਲ ਭਾਈ, ਇਹਦਾ ਫਿਰ ਮੁੱਲ ਕਿੰਨਾ ਦੇ ਲਿਆ ਕਰਦੇ?
ਮੁੱਲ ਤੇ ਭਾਈ ਜਿੰਨਾ ਮਰਜ਼ੀ ਕਰਾ ਲਓ, 50,000 ਦਾ ਛੱਡ ਦਾਂਗੇ।
50 ਦਾ ਛੱਡੋਗੇ?
ਹਾਂਜੀ।
ਹੁੰਦਾ ਨਹੀਂ ਥੋੜਾ ਬਹੁਤਾ ਲੈਸ ਵਿੱਚੋਂ?
ਕਰ ਦਾਂਗੇ ਵੀਰੇ, ਜੇ ਕੋਈ ਆਏਗਾ ਵੀਰ ਮਾਨਤਾਨ ਜ਼ਰੂਰ ਕਰਾਂਗੇ।
ਹਾਂ, ਜ਼ਰੂਰ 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 ਕਰਨਾ।
ਹਾਂਜੀ ਹਾਂਜੀ ਬਾਈ।
ਕਿਸੇ ਵੀ ਐਨੀਮਲ ਦੇ ਵਿੱਚ ਜੇ ਕੋਈ ਸ਼ੌਂਕੀਆ ਵੀਰ ਪੈਸੇ ਪੂਰੇ ਲਾਉਣ ਵਾਲਾ ਹੋਇਆ ਤੇ ਜ਼ਰੂਰ ਮਾਨਤਾਨ ਖੁੱਲ੍ਹਾ ਕਰਨਾ ਜਿਹੜੇ ਕੰਮ 'ਚ ਹਨਾ।
ਹਾਂ ਹਾਂ ਬਾਈ। ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਜ਼ਰੂਰ ਕਰਾਂਗੇ।
ਵੀ ਤੇ ਮਾਲੀ ਜਿਹੜਾ ਦੋਸਤੋ ਤਕਰੀਬਨ 50,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਜ਼ਰੂਰ ਤੁਸੀਂ ਸੋਚ ਵਿਚਾਰ ਕਰ ਸਕਦੇ ਹੋ, ਲੈ ਕੇ ਜਾ ਸਕਦੇ ਹੋ। ਚੰਗਾ ਰਵਾ ਜਿੰਨੇ ਵੀ ਪਸ਼ੂ ਆਪਾਂ ਦਿਖਾਏ ਆ ਜਾਂ ਘਰ ਦੇ ਵੀ ਪਸ਼ੂ ਹੈਗੇ ਆ, ਸਾਰੇ ਚੰਗੇ ਰਵੇ ਦੇ ਵੀ ਸਾਂਭੇ ਹੈਗੇ ਇਹਨਾਂ ਨੇ। ਵੀ ਮੁਰ੍ਹਾ ਦੇ ਵਿੱਚ ਜ਼ਿਆਦਾ ਬਲੀਵ ਕਰਦੇ ਵੀਰ ਹੋਣੀ, ਮੁਰ੍ਹਾ ਦੇ ਚੰਗੇ ਸੀਮਨ। ਪਹਿਲਾਂ ਜਿਹੜੀ ਝੋਟੀ ਵੀ ਤੁਹਾਨੂੰ ਦਿਖਾਈ ਆਪਾਂ ਗੱਭਣ ਤੋਕੜ, ਉਹ ਵੀ ਜਿਹੜੀ ਅਰਜਨ ਦੀ ਆ, ਬੜੇ ਸ਼ੌਂਕ ਨਾਲ ਸਾਂਭੀ ਆ, ਵੱਡੇ ਕੱਦ ਕਾਠ ਦੇ ਵਿੱਚ। ਅਗਲੀ ਜਿਹੜੀ ਵਹਿੜ ਬਈ ਹਰਪਾਲ, ਦੀ ਕੀ ਡਿਟੇਲ ਭਰਾ?
ਇਹ ਵੀਰੇ ਅਸੀਂ ਸੂਣ ਵਾਲੀ ਲਿਆਂਦੀ ਸੀ, ਥੋੜੀ ਡਰਾਈਵਰ ਦੀ ਅਣਗਹਿਲੀ ਕਰਕੇ ਥੋੜੀ ਘੱਟ ਸੂਪੀ ਸੀ, ਕੋਈ 10-11 ਦਿਨ ਪਹਿਲਾਂ ਸੂਪੀ ਸੀ।
ਹਾਂਜੀ। ਅੱਛਾ, ਅਗਦੀ ਸੂਪੀ ਪਹਿਲਾਂ। ਹਾਂਜੀ
ਹਾਂਜੀ। ਤੇ ਵੀਰੇ ਇਹਦਾ ਬੱਚਾ ਇਹਦਾ ਡੈੱਡ ਹੋ ਗਿਆ, ਵੱਛਾ ਸੀ ਮਗਰ।
ਹਾਂਜੀ।
ਤੇ ਇਹ ਹੁਣ ਮਤਲਬ ਕਿ ਇਹਨੂੰ ਦਿਨ ਹੋ ਹੀ ਗਏ ਤਕਰੀਬਨ ਪੂਰੇ ਇਹਦੇ ਦਿਨ ਜਿਹੜੇ ਸੂਣ ਵਾਲੇ ਦਿਨ ਹੀ ਹੋ ਗਏ ਆ ਪੂਰੇ।
ਅੱਛਾ ਜੀ, ਪੂਰੇ ਹੋ ਗਏ।
ਹੁਣ ਦੁੱਧ ਨੂੰ ਸਟਾਰਟ ਹੋਈ ਹੈ ਬਈ।
ਦੁੱਧ ਹੁਣ ਕਿੰਨਾ ਕੁ ਮਤਲਬ ਕਿ?
ਇਸ ਟਾਈਮ ਕੋਈ 15 ਲੀਟਰ ਠੰਡਾ ਕਰਕੇ ਦੁੱਧ ਹੋਏਗਾ ਕੰਡੇ ਵਾਲਾ।
ਠੀਕ ਆ, ਮਤਲਬ ਕਿ ਅਗਦੀ ਪਹਿਲਾਂ ਸੂਪੀ ਤੇ ਬੱਚਾ ਡੈਡ ਹੀ ਆਇਆ ਅੰਦਰੋਂ।
ਹਾਂਜੀ। ਹਾਂ, ਡੈਡੀ ਹੈ ਡੈਡੀ।
ਠੀਕ ਆ, ਬਾਕੀ ਰਿਕਵਰੀ ਕਰ ਆਈ, ਦੁੱਧ ਪੂਰੇ ਤੇ ਆ ਗਈ ਆ 15 ਲੀਟਰ ਤੇ।
ਹਾਂ ਹਾਂ, ਦੁੱਧ ਤੇ ਆ ਗਈ, ਵਧਾਏਗੀ ਦੁੱਧ ਹਜੇ 15 ਲੀਟਰ ਹੀ ਹੈ।
ਹੁਣ ਮੌਜੂਦਾ 15 ਹਨਾ?
ਹਾਂਜੀ ਹਾਂਜੀ।
15 ਕਿਲੋ ਦੋਸਤੋ ਹੋਣਾ। ਤਾਂ ਸੂਆ ਤੀਜਾ ਦੂਜਾ ਜੀ?
ਹਾਂਜੀ, ਤੀਜੇ ਸੂਏ ਦੀ।
ਤੀਜੇ ਸੂਏ ਆ, ਠੀਕ ਆ। 15 ਕਿਲੋ ਦੁੱਧ ਆ ਗਈ ਆ, ਠੀਕ ਆ। ਥੋੜਾ ਪਹਿਲਾਂ ਸੂਪੀ ਸੀ ਕਿ ਬੱਚਾ ਜਿਹੜਾ ਦੋਸਤੋ ਐਕਸਪਾਇਰ ਆਇਆ ਸੀਗਾ ਇਸ ਦੇ ਅੰਦਰ।
ਉਹ ਨਾ ਡਰਾਈਵਰ ਦੀ ਅਣਗਹਿਲੀ ਕਰਕੇ ਉਹਨੇ ਬਹੁਤ ਤੇਜ਼ ਗੱਡੀ ਚਲਾਈ।
ਹਾਂ ਹਾਂ, ਬਾਕੀ ਹੁਣ ਚਵਾ ਚਵੂ ਕਿਸੇ ਵੱਲੋਂ ਕੋਈ ਤੰਗੀ ਪਰੇਸ਼ਾਨੀ ਨਹੀਂ ਇਹਨੂੰ?
ਕੋਈ ਤੰਗੀ ਨਹੀਂ, ਜਿੱਦਾਂ ਮਰਜ਼ੀ ਬਹਿ ਜਾ, ਬਹੁਤ ਠੰਡੀ ਹੋਈ।
ਠੀਕ ਠੀਕ ਆ।
ਮੁੱਠੀ ਵਾਲਾ ਥਾਂ ਬਿਲਕੁਲ।
ਕਿਸੇ ਨਿਆਣੇ ਨਿਊਣੇ ਪਾਉਣ ਦੀ ਲੋੜ ਨਹੀਂ ਨਾ ਰੱਸੀ ਰੁੱਸੀ।
ਨੋ, ਨਾ ਨਾ।
ਆਹ ਹਵਾਨਾ ਅਡਰ ਦੀ ਕੁਆਲਿਟੀ ਵੇਖ ਲਓ ਜੀ, ਠੀਕ ਆ। ਤੇ ਤੀਜਾ ਸੂਆ ਸੂਈ ਆ ਤੇ ਬਿਲਕੁਲ 15 ਕਿਲੋ ਦੇ ਜਿਹੜੇ ਦੋਸਤੋ ਸ਼ਮਤਾ ਹੈਗੀ ਆ, ਠੀਕ ਆ। 15 ਕਿਲੋ ਜਿਹੜੀ ਆ ਕੈਪੈਸਿਟੀ ਹੈਗੀ ਆ ਮਿਲਕ ਦੀ। ਕਰੋ ਚੈੱਕ ਜੀ।
ਠੀਕ ਆ। ਤੇ ਕਿੰਨਾ ਵੀਰ ਇਹਦਾ ਫਿਰ ਲੈ ਦੇ ਕੀ ਕਰਦੇ ਅੱਜ?
ਬਾਈ ਹੁਣ ਆਪ ਤੇ ਬੜੀ ਮਹਿੰਗੀ ਲਈ ਸੀ ਆਪਾਂ, ਤੇ ਹੁਣ ਜਿਹੜੀ ਇਹਦੀ ਕੰਡੀਸ਼ਨ ਆ, ਬਲਕਿ ਹੁਣ ਬਹੁਤ ਪੱਠੇ ਪੁੱਠੇ ਨਹੀਂ ਖਾਂਦੀ ਹੁੰਦੀ, ਹੁਣ ਠੀਕ ਆ।
ਹਾਂਜੀ ਹਾਂਜੀ।
ਤੇ ਬਿਮਾਰ ਹੋ ਗਈ ਸੀ, ਤੇ ਹੁਣ ਇਹਦਾ ਬਾਈ ਲੈਣ ਦੇਣ ਵਾਲੀ ਗੱਲ 38,000 ਦੀ ਦੇ ਦਾਂ।
38,000 ਦੀ ਆ।
ਹਾਂ,
ਬਾਕੀ ਚੋ ਕੋਈ ਭੈਣ ਭਰਾ ਲਵੇ ਆਪਦਾ 2 ਟਾਈਮ 4 ਟਾਈਮ।
ਮੈਂ ਕਿਹਾ ਆਪ ਦੀ ਪੂਰਾ ਸ਼ੱਕ ਆਪਣਾ ਕੱਢੇ।
ਹਾਂਜੀ ਠੀਕ ਹੈ ਭਰਾ।
ਹਾਂ,
ਇਸ ਤੋਂ ਬਾਅਦ ਦੋਸਤੋ ਇੱਕ ਵੱਡੀ ਵਹਿੜ ਤੁਹਾਨੂੰ ਦਿਖਾਵਾਂਗੇ, ਵੱਡੀ ਚੰਗੇ ਸੋਹਣੇ ਮਿਲਕ ਵਾਲੀ। ਬਾਈ ਹੋਰਾਂ ਮੈਨੂੰ ਦੱਸਿਆ ਸੀ ਵੀ ਸੋਹਣਾ ਮਿਲਕ ਆ ਇਸ ਵਹਿੜ ਦੇ ਥੱਲੇ। ਠੀਕ ਆ। ਤੇ ਇਹ ਵੀਰ ਹਰਪਾਲ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਅੱਜ ਪੰਜਵਾਂ ਦਿਨ ਵਾ ਸੂਈ ਨੂੰ ਆ, ਤੇ ਕੋਈ ਇਹਦੇ 26-27 ਕਿਲੋ ਦੁੱਧ ਥੱਲੇ ਹੈ ਵਾ।
ਜੀ। 26-27 ਲੀਟਰ ਨਾ?
ਹਾਂਜੀ ਹਾਂਜੀ, ਕੰਡੇ ਵਾਲਾ ਵੀਰੇ, ਉੱਦਾਂ ਗੱਲਾਂ 'ਚ ਤਾਂ ਮੈਂ 30 ਵੀ ਕਰ ਦਈਏ, ਉਹ ਐਟ ਅ ਟਾਈਮ ਜੇ ਝੱਗ ਵਾਲਾ ਮਿਲਾਂਗੇ ਤਾਂ 30 ਵੀ ਬਣਾ ਦਾਂਗੇ, ਪਰ ਕੰਡੇ ਵਾਲਾ।
ਠੀਕ ਆ, ਪੰਜਵਾਂ ਦਿਨ। ਹਾਂ ਹਾਂ, ਕੰਡੇ ਵਾਲਾ 26 ਲੀਟਰ।
ਹਾਂ, ਤੇ ਕੋਈ 30 ਪਲੱਸ ਕਰੇਗੀ ਦੁੱਧ। ਹਾਂ,
26 ਕਿਲੋ ਆ ਮੌਜੂਦਾ।
ਹਾਂਜੀ ਹਾਂਜੀ,
ਤੇ ਸੋਹਣੀ ਵਹਿੜ ਆ ਫਿਰ ਇਹ। ਕਿਸੇ ਵੀ ਵਹਿੜਾਂ ਤੋਂ ਹੋਰ ਵੀ ਆਪਾਂ ਬਹੁਤ ਵੇਖਦੇ ਹਾਂ, ਸਾਹੀਵਾਲ ਅੰਗ ਦੇ ਵਿੱਚ ਕ੍ਰੋਸ ਆ ਗਿਆ, ਪਰ ਸਾਹੀਵਾਲ ਦੀਆਂ ਵਹਿੜਾਂ
ਸੋਹਣੀ ਵੈੜ ਆ ਬਈ, ਦੂਜਾ ਸੂਆ ਆ। ਹਾਂ ਹਾਂ ਹਾਂ, ਬੜੀ ਠੰਡੀ ਹੈ ਬਈ, ਠੰਡੀ ਹੈ, ਕੋਈ ਉਹ ਸਾਹੀਵਾਲ ਵਾਲੀ ਗੱਲ ਹੀ ਨਹੀਂ ਆ ਕੋਈ ਬਾਈ, ਇੰਨੀ ਜ਼ਿਆਦਾ ਉਹ ਨਹੀਂ ਆ ਕਿ ਸਾਹੀਵਾਲ ਕਿ ਹੱਥ ਵੀ ਧਿਆਨ ਦੇਣਾ ਉੱਤੇ, ਕੋਈ ਗੱਲ ਨਹੀਂ, ਠੰਡੀ।
ਹਾਂ ਹਾਂ ਕੋਈ ਛੜਾਕਲ ਨਹੀਂ ਹੈਗੀ ਕਿਸੇ ਪਾਸਿਓਂ ਵੀ।
ਨਾ ਨਾ,
ਠੀਕ ਆ ਦੋਸਤੋ, ਬਰੀਡ ਆ ਪੂਰੀ ਚੰਗੀ ਸ਼ੈ ਆ। ਤੇ 26 ਲੀਟਰ ਦੀ ਹੁਣ ਜਿਹੜੀ ਮਿਲਕ ਦੀ ਕਪੈਸਿਟੀ ਆ, ਬਿਲਕੁਲ ਕੰਡੇ ਵਾਲਾ ਹੋਊਗਾ ਵੀ ਵੀਰਾਂ ਦਾ ਵੀ ਜੇਕਰ ਝੱਗ ਵਾਲਾ ਬਣਾ ਦਈਏ ਤਾਂ ਫਿਰ ਤਾਂ ਭਾਵੇਂ 30 ਲੀਟਰ ਦੀ ਬਖਾਲਾ ਕਰ ਦਈਏ। ਠੀਕ ਆ, ਆ ਕਰੋ ਚੈੱਕ ਜਰਾ। ਠੀਕ ਹੈ ਜੀ, ਠੀਕ ਆ। ਬਾਕੀ ਅਡਰ ਦੀ ਹਵਾਨੇ ਦੀ ਕੁਆਲਿਟੀ ਦੋਸਤੋ ਤੁਸੀਂ ਵੇਖ ਕੇ ਨਾਰਮਲੀ ਸਾਰੇ ਵੀਰਾਂ ਨੇ, ਸ਼ੌਕੀਨ ਵੀਰਾਂ ਨੇ, ਚਾਹੇ ਵੀਰ ਖਿਡਾਰੀ ਵੀਰਾਂ ਨੇ, ਚਾਹੇ ਜਿਹੜੇ ਪਾਰਖੂ ਵੀਰ ਨੇ, ਉਹਨਾਂ ਨੇ ਸਮਝ ਜਾਣਾ। ਠੀਕ ਆ। ਵਹਿੜਾਂ ਤਕਰੀਬਨ ਜਿਹੜੀਆਂ ਦੋਸਤੋ ਕੋਈ ਵੀ ਪਸ਼ੂ ਜਦੋਂ ਨਿਕਲਦਾ ਤੇ ਗੁਣ ਜਿਹੜੇ ਲੈ ਕੇ ਵੀ ਨਿਕਲਦਾ, ਆਪਣੇ ਜਿਹੜੇ ਪਸ਼ੂ ਕਰਤੂਤ ਲੈ ਕੇ ਨਿਕਲਦਾ। ਬਿਲਕੁਲ ਮੁੱਠੀ ਵਾਲਾ, ਬਿਲਕੁਲ ਚੰਗਾ ਸੋਹਣਾ ਥਣ ਜਿਹੜਾ ਦੋਸਤੋ,
ਮੁੱਠੀ ਥਣ ਬਾਈ।
ਹਾਂ ਆ ਕਰੋ ਚੈੱਕ, ਹਵਾਨੇ ਦੀ ਅਡਰ ਦੀ ਕੁਆਲਿਟੀ ਦੇਖੋ ਜੀ। ਠੀਕ ਹੈ। ਇਹ ਤਾਂ ਹੁਣ ਤਾਜ਼ੀ ਹੈ ਫਿਰ ਵੀਰ, ਦੁੱਧ ਤਾਂ ਘੱਟੋ ਘੱਟ 30 ਤੋਂ ਬਾਹਰ ਚੋਣਾ ਚਾਹੀਦਾ ਇਹਨੂੰ
ਮੈਂ 30 ਤੋਂ ਬਾਅਦ ਜੇ ਸਾਡੇ ਕਿੱਲੇ ਤੇ ਹੋਰ 2 ਦਿਨ ਰਹਿ ਗਈ ਤੇ ਅਸੀਂ 30 ਲੀਟਰ ਕੰਡੇ ਵਾਲਾ ਚੋ ਕੇ ਦੇਵਾਂਗੇ।
ਜੀ।
ਆਹ
ਵੀ ਕੋਈ ਕਹਿਣ ਦੀ ਗੱਲ ਨਹੀਂ, ਦਿਸਦਾ ਪਿਆ ਜੀ। ਠੀਕ ਆ। ਤੇ ਇਹਦਾ ਫਿਰ ਬਾਈ ਹਰਪਾਲ ਵੀਰੇ ਕਿੰਨਾ ਕੁ ਮੁੱਲ ਆ, ਲੈਣ ਦੇਣ ਕੀ ਡਿਮਾਂਡ ਕੀ ਹੈ?
ਜਿੰਨਾ ਮਰਜ਼ੀ ਮੁੱਲ ਕਰਾ ਲਓ, 85 ਦੀ ਦੇ ਦਾਂਗੇ ਬਾਈ।
85 ਦੀ ਹੈ।
ਹਾਂਜੀ,
ਠੀਕ ਹੈ। 85,000 ਦੀ ਦੋਸਤੋ ਵੀਰਾਂ ਦਾ ਵੀ ਦੇ ਲੈ ਹੋਵੇਗਾ, ਮੁੱਲ ਜਿੰਨਾ ਕਰਨ ਨੂੰ ਮਰਜ਼ੀ ਕਰੀ ਚਲੋ। ਠੀਕ ਹੈ ਜੀ। ਤੇ 85,000 ਦੀ ਇਹ ਵਹਿੜ ਦਿੱਤੀ ਜਾਊਗੀ। ਬਾਕੀ ਤੁਸੀਂ ਵੇਖ ਸਕਦੇ ਹੋ ਹਰ ਪਾਸੇ ਤੋਂ, ਹਰ ਐਂਗਲ ਤੋਂ ਚੀਜ਼, ਠੀਕ ਆ, ਕੁਆਲਿਟੀ ਆ। ਬਾਕੀ ਆਪਣੀ ਘਰੇ ਵਿਜ਼ਿਟ ਕਰਕੇ ਹੋਰ ਤਸੱਲੀ ਕਰ ਲਿਓ।
ਠੀਕ ਆ। ਸੁਬਾਹ ਦੀ ਚੁਆਈ ਕਰ ਲਓ, ਸ਼ਾਮ ਦੀ ਕਰ ਲਿਓ।
ਅਜੇ ਬਾਈ ਛੇਕ ਵਾਲੀਆਂ ਕੰਨੀਆਂ ਖੜੀਆਂ ਹੈ।
ਕੰਨੀ ਵਾਲੇ ਦੰਦ ਹੈਗੇ ਆ ਜੀ, ਦੁੱਧ ਦੰਦ ਆ ਕੰਨੀ ਵਾਲੇ।
ਹਾਂ ਹਾਂ ਬਾਈ।
ਬਾਕੀ ਸਥਾਈ ਪੂਰੇ ਕਰ ਗਈ, 6 ਪੂਰੇ ਕਰ ਗਈ, ਛਿੱਗੀ ਆ।
ਹਾਂ ਹਾਂ ਹਾਂ।
ਠੀਕ ਆ। ਬੱਚਾ ਜਿਹੜਾ ਆਪਾਂ ਦਿਖਾ ਦਈਏ, ਆਹ ਬੱਚਾ ਹੈ। ਬੱਚਾ ਵੀ ਚੰਗਾ, ਕਿਸੇ ਨੇ ਰੀਜਨਲ ਗਿਰ ਦਾ ਟੀਕਾ ਭਰਾਇਆ ਸੀ।
ਗਿਰ ਦਾ ਟੀਕਾ ਲਵਾਇਆ ਗਿਆ।
ਹਾਂ, ਗਿਰ ਦਾ ਲਵਾਇਆ ਸੀ। ਇਹੋ ਵੱਛੀ ਆਉਂਦੀ, ਮੈਨੂੰ ਲੱਗਦਾ ਵੀ ਕੱਲੀ ਵੱਛੀ 40,000 ਦੀ ਸੀ, ਹੈਨਾ।
ਸਹੀ ਗੱਲ ਬਾਈ ਹੈ।
ਫਿਰ ਤਾਂ ਉਹਦੀ ਵੈਲਿਊ ਵੱਧ ਜਾਣੀ ਸੀ ਵਹਿੜ ਵੱਡੀ ਦੀ ਵੀ, ਹੈਨਾ।
ਹਾਂ ਹਾਂ, ਬਿਲਕੁਲ ਬਿਲਕੁਲ।
ਗਿਰ ਦਾ ਟੀਕਾ ਲਾਇਆ ਕਿਸੇ, ਸੋਹਣੀ ਆ ਵੱਛੀ।
ਵੱਛੀ ਆਉਂਦੀ ਤੇ ਫਿਰ ਤੇ ਅਸੀਂ ਦੇਣੀ ਨਹੀਂ ਬਾਈ।
ਬਿਲਕੁਲ ਬਿਲਕੁਲ। ਤੇ ਇਹ ਦੋਸਤੋ ਅੱਜ ਪਸ਼ੂ ਸੀ ਇੱਕ ਆਪਣੇ ਕੋਲ ਤੋਕੜ, ਉਹ ਵਹਿੜ ਵੀ ਹੈਗੀ ਹੈ।
ਤੋਕੜ ਗੱਬਣ ਵੈੜ ਆ ਬਾਈ, ਆਓ।
ਇੱਕ ਵਹਿੜ ਦਿਖਾ ਦਈਏ, ਇੱਕ ਹੈਗੀ ਹੈ ਲਾਸਟ ਐਂਡ ਫਾਈਨਲ, ਇੱਕ ਤੁਹਾਨੂੰ ਚੀਜ਼ ਵਹਿੜ ਦਿਖਾਉਣੀ ਆ ਦੋਸਤੋ। ਇਹ ਤੋਕੜ ਆ ਤੇ ਗੱਭਣ ਵੀ ਆ, ਠੀਕ ਆ। ਤੇ ਬਾਕੀ ਆਪਣਾ ਮੈਂ ਦੋਸਤੋ ਇੱਕ ਪਹਿਲਾਂ ਜ਼ਿਕਰ ਕਰ ਦੇਣਾ ਵੀ ਆਪਣਾ ਡਾਕਟਰ ਸਾਹਿਬ ਆਪਣਾ ਨਾਲ ਲੈ ਕੇ ਆਇਓ। ਜੇ ਨੇੜੇ ਪਾਸਿਓਂ ਡਾਕਟਰ ਤੋਂ ਤੁਸੀਂ ਚੈੱਕ ਕਰਾ ਕੇ ਲੈ ਕੇ ਜਾਣੀ ਹੋਈ ਤੇ ਉਹ ਵੀ ਤੁਸੀਂ ਲੈ ਕੇ ਜਾ ਸਕਦੇ।
ਆਪਣਾ ਸਾਡਾ ਘਰ ਦਾ ਹੀ ਡਾਕਟਰ ਆ, ਅਸੀਂ ਆਪ ਹੀ ਚੈੱਕ ਕਰ ਕੁਰ ਲੈਂਦੇ ਆ। ਬਾਕੀ ਜਿੰਨੇ ਵੀ ਵੀਰ ਭਰਾ ਨੇ ਆਉਣਾ ਹੋਇਆ, ਆਪਣਾ ਡਾਕਟਰ ਖੁਦ ਨਾਲ ਲਿਆਏ।
ਠੀਕ ਹੈ ਜੀ, ਨਾਲ ਲੈ ਕੇ ਆਵੇ।
ਹਾਂ
ਤੇ ਬਾਈ ਹਰਪਾਲ, ਕੀ ਇਹਦੀ ਸਥਿਤੀ ਹੁਣ, ਕਿੰਨਾ ਕੁ ਦੁੱਧ ਆ, ਕੀ ਆ?
ਹੁਣ ਵੀਰੇ ਇਹਦੇ ਥੱਲੇ ਵੀ 14 ਕੁ ਲੀਟਰ ਹੋਏਗਾ ਦੁੱਧ, ਜਿਹੜਾ ਕੰਡੇ ਵਾਲਾ ਹੋਏਗਾ।
ਠੀਕ ਆ, 14 ਕਿਲੋ, 14 ਲੀਟਰ ਆ ਜੀ।
ਹਾਂ ਬਾਈ।
ਤੇ ਸੂਆ ਕਿੰਨਾ ਕਿੰਨਾ ਕੁ ਉੱਚਾ, ਕਿੰਨੇ ਕੁ ਟਾਈਮ ਦੀ ਸੂਈ ਹੈ?
ਬਾਈ ਇਹਨੂੰ ਕੋਈ ਹੋ ਹੀ ਗਈ ਹੈ 5 ਕੁ ਮਹੀਨੇ ਸੂਈ।
5 ਕੁ ਮਹੀਨੇ ਬਿਨ ਬੱਚੇ ਤੋਂ ਹੈ ਜੀ।
ਹਾਂ, ਬਿਨ ਬੱਚੇ।
ਤੇ ਸੂਆ ਦੂਜਾ ਕਿ ਤੀਜਾ ਜੀ?
ਇਹਦਾ ਵੀਰੇ ਦੂਜਾ ਸੂਆ ਹੈ।
ਦੂਜਾ ਸੂਆ ਕਿ ਤੀਜੇ ਲਈ ਗੱਭਣ?
ਹਾਂ ਹਾਂ ਬਾਈ।
ਅੱਗੇ ਤੀਜੇ ਲਈ ਗੱਭਣ ਆ ਦੋਸਤੋ, ਠੀਕ ਆ। ਤੇ 15 ਦੇ ਲਾਗੇ ਤੱਕ 14 15 14 15 ਦੇ ਜਿਹੜੇ ਲਾਗੇ ਕੰਡੇ ਵਾਲਾ 14 15 ਲੀਟਰ ਜਿਹੜਾ ਦੁੱਧ ਆ, ਠੀਕ ਆ। ਤੇ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਰੇਟ ਅਖੀਰ ਤੇ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਾਂਗੇ। ਪਸ਼ੂ ਜਿਹੜੇ ਵੀਰ ਦੇ ਤਕਰੀਬਨ ਆਲਮੋਸਟ ਜਿੰਨੇ ਦਿਖਾਏ ਆ, ਸਾਰੇ ਚੰਗੇ ਆ। ਬਾਕੀ ਚੰਗੇ ਉਦੋਂ ਹੋਰ ਵੀ ਜਾਪਣਗੇ ਜਦੋਂ ਤੁਸੀਂ ਮੌਕੇ ਤੇ ਘਰ ਵਿਜ਼ਿਟ ਕਰਕੇ ਦੋਸਤੋ ਆਪ ਆਪਣੀ ਨਰਕ ਪਰਖ ਤਸੱਲੀ ਕੀਤੀ। ਇਹ ਕਰੋ ਚੈੱਕ ਜੀ, ਠੀਕ ਆ। HF ਵੈੜ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਤੋਕੜ ਗੱਭਣਾ। ਜਿਹੜੇ ਵੀਰਾਂ ਲਈ ਖਾਸ ਇੱਕ ਹੁੰਦੀ ਹੈ ਯਾਰ ਚੁਆਇਸ ਹੁੰਦੀ ਵੀ ਆਪਾਂ ਤੋਕੜ ਗੱਭਣ ਪਸ਼ੂ ਲਈਏ, ਚਾਹੇ ਮੱਝ ਆ ਚਾਹੇ ਵੈੜ, ਉਹਨਾਂ ਲਈ ਖਾਸ ਤੌਰ ਤੇ ਇਹ ਹੈਗਾ ਵੀ ਨਾਲ 15 ਲੀਟਰ ਕੰਡੇ ਵਾਲਾ ਜਿਹੜਾ ਦੁੱਧ ਵੀ ਰੈਡੀ ਆ। ਤੇ ਬਾਕੀ ਚੈੱਕ ਪਾਸ ਵੀ ਹੈਗੀ ਆ। ਆ ਕਿੰਨੇ ਕੁ ਚਿਰ ਦੀ ਵੀਰ ਦੱਸਿਆ ਸੀ ਇਹ ਗੱਭਣ? 3 ਕੁ ਮਹੀਨੇ ਦੀ।
ਕਿੰਨੇ ਚਿਰ ਦੀ ਗੱਭਣ? ਗੱਭਣ ਗੱਭਣ ਕਿੰਨੇ ਚਿਰ ਦੀ ਗੱਭਣ?
ਸੌਰੀ ਦੋਸਤੋ, ਮੈਂ ਨਾ 3 ਮਹੀਨੇ ਜਿਹੜਾ ਮੈਂਸ਼ਨ ਕਰਤਾ, 1.5 ਮਹੀਨੇ ਦੀ ਜਿਹੜੀ ਗੱਭਣ ਆ, 40 ਦਿਨ ਤੇ ਵੀਰ ਹੋਣਾਂ ਨੇ ਜਿਹੜੀ ਚੈੱਕ ਪਾਸ ਕਰਾਈ ਹੈ ਘਰ ਦਾ ਡਾਕਟਰ ਵੀਰ ਹੋਣਾਂ ਦੇ। ਜੇਕਰ ਤੁਸੀਂ ਲੈ ਕੇ ਜਾਂਦੇ ਹੋ, ਤੁਸੀਂ ਵੀ ਉਸੇ ਡਾਕਟਰ ਤੋਂ ਜਾਂ ਆਪਣੇ ਡਾਕਟਰ ਤੋਂ ਤੁਸੀਂ ਚੈੱਕ ਕਰਵਾ ਸਕਦੇ ਹੋ, ਠੀਕ ਆ। ਬਾਕੀ ਥਣ ਦੀ ਬਿਲਕੁਲ ਹਵਾਨੇ ਦੀ ਤੁਸੀਂ ਦੇਖ ਲਓ। ਤੇ ਚੁਆ
ਇੱਕ ਥਣ ਵੀਰੇ ਇਹਦਾ, ਇਹ ਪੰਜ ਥਣ ਆ, ਇੱਕ ਸਰੂ ਆ ਨਾਲ। ਉਹ ਦੇਖੋ।
ਸਰੂ ਆ ਨਾਲ ਤੇ ਉਹ ਚੱਲਦਾ ਜੀ?
ਹਾਂਜੀ ਹਾਂਜੀ, ਚੱਲਦਾ ਜੀ।
ਚਾ ਪੰਜੇ ਚੱਲਦੇ ਫਿਰ?
ਹਾਂਜੀ ਚੱਲਦਾ। ਐਵੇਂ ਕੱਲ ਨੂੰ ਹੁਣ ਨਾ ਦੱਸੀਏ, ਕੱਲ ਨੂੰ ਕੋਈ ਆਏ ਤੇ ਫਿਰ।
ਨਹੀਂ ਨਹੀਂ, ਅਕਸਰ ਵੀਰੇ ਕਿਸੇ ਨੇ ਵੀ ਦੂਰੋਂ ਦਰਾਡੋਂ ਚੱਲ ਕੇ ਆ ਜਾਣਾ, ਦੱਸਣਾ ਜ਼ਰੂਰੀ ਆ ਦੋਸਤੋ।
ਹਾਂ ਹਾਂ, ਬਿਲਕੁਲ।
ਪੰਜ ਥਾਣਾ, ਪੰਜ ਥਣੀ ਆ ਤੇ ਸਰੂ ਜਿਹੜਾ ਹੈਗਾ ਪੰਜਵਾਂ ਉਹ ਵੀ ਨਾਲ ਚੱਲਦਾ, ਠੀਕ ਹੈ।
ਹਾਂਜੀ।
ਵਰਦਾ ਬਰਾਬਰ ਹੀ ਹੈਗਾ। ਕਿੰਨੀ ਕੁ ਧਾਰ ਹੈਗੀ ਬਈ ਪੂਰਾ ਚਵਾਈ ਹੈਗੀ?
ਨਹੀਂ ਨਹੀਂ ਵੀਰੇ, ਕੋਈ 10 12 15 ਕੁ ਧਾਰਾਂ ਹੈ।
10 12 15।
ਪੂਰਾ ਮੁੱਠੀ ਵਾਲਾ ਵਛਰੂ।
ਠੀਕ ਹੈ ਭਰਾ। ਤੇ ਹਰਪਾਲ ਵੀਰੇ, ਕਿੰਨਾ ਕੁ ਮੁੱਲ ਇਸ ਬੈੜ ਦਾ, ਕਿੰਨਾ ਕੁ ਲੈ ਰਹੇ ਆ?
ਵੀਰੇ ਜਿੰਨਾ ਮਰਜ਼ੀ ਕਰਾ ਲਈਏ, 28,000 ਦੀ ਦੇ ਦਾਂਗੇ।
28,000 ਦੀ ਹੈ, ਠੀਕ ਆ।
ਹਾਂਜੀ
ਤੇ 28,000 ਦੀ ਦੋਸਤੋ ਇਹ ਵੈੜ ਜਿਹੜੀ ਵੀਰਾਂ ਦਾ ਵੀ ਆਪਾਂ ਦਵਾਂਗੇ, ਤੋਕੜ ਤੇ ਗੱਭਣ ਹੈਗੀ, ਠੀਕ ਹੈ। ਦੁੱਧ ਵੀ ਮਿਲਕਿੰਗ ਵੀ ਹੈਗੀ ਆ। ਤੇ ਕੋਈ 1.5 ਮਹੀਨੇ ਦੀ ਜਿਹੜੀ ਚੈੱਕ ਪਾਸ ਆ, 40 ਦਿਨਾਂ ਦੀ ਜਿਹੜੀ ਚੈੱਕ ਪਾਸ ਡਾਕਟਰ ਸਾਹਿਬ ਨੇ ਕੀਤੀ ਆ।
ਹਾਂਜੀ।
ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਬੇਸ਼ੱਕ ਫੇਰ ਸੌਦਾ ਕਰ ਲਿਓ।
ਐਨੀਮਲ ਜਿਹੜੇ ਸੀ ਦੋਸਤੋ ਅੱਜ ਤੁਹਾਨੂੰ ਆਪਾਂ ਦਿਖਾਤੇ ਆ ਵੀਰ ਦੇ ਕੋਲ, ਚੰਗੇ ਸੋਹਣੇ ਐਨੀਮਲ ਲੱਗੇ ਆ। ਬਾਕੀ ਭਾਅ ਪੜਤਾ ਬੇਸ਼ੱਕ ਕਿਸੇ ਵੀਰ ਨੂੰ ਵੱਧ ਲੱਗਾ ਹੋਵੇ, ਪਰ ਜਦੋਂ ਤੁਸੀਂ ਘਰ ਵਿਜ਼ਿਟ ਕਰੋਗੇ ਤਸੱਲੀ ਕਰ ਲਿਓ, ਕੋਲ ਖੜ੍ਹ ਕੇ ਵੇਖ ਲਿਓ, ਚੀਜ਼ਾਂ ਪਸੰਦ ਆਉਣ ਤੇ ਬੇਸ਼ੱਕ ਜਿਹੜਾ ਤੁਸੀਂ ਖਰੀਦ ਕਰ ਸਕਦੇ ਹੋ। ਹਰਪਾਲ ਵੀਰੇ, ਇੱਕ ਜਿਹੜੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਜੀ।
19781159011।
ਹਾਂਜੀ।
6284390769।
ਠੀਕ ਹੈ ਵੀਰੇ।
ਹਾਂਜੀ।
ਇਹ ਨੰਬਰ ਦੋਸਤੋ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।